ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਕੁਮਾਰ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਖੜ੍ਹੇ ਹਾਂ ਮੇਨ ਬਾਜ਼ਾਰ ਮੰਡੀ ਰੋੜਾਂਵਾਲੀ ਵਿੱਚ ਤੇ ਅੱਜ ਰਕੇਸ਼ ਬਾਈ ਹੋਰਾਂ ਨਾਲ ਅਸੀਂ ਗੱਲ ਕਰਕੇ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਇਹਨਾਂ ਕੋਲ ਕਿੰਨੇ ਪ੍ਰਕਾਰ ਦਾ ਜੂਸ ਮਿਲਦਾ ਤੇ ਬਹੁਤ ਹੀ ਵਧੀਆ ਫਰੈਸ਼ ਜੂਸ ਤੁਹਾਨੂੰ ਇੱਥੇ ਮਿਲੇਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਆਪਣੇ ਕੋਲੇ ਕਿਹੜੇ ਕਿਹੜੇ ਪ੍ਰਕਾਰ ਦਾ ਜੂਸ ਤੇ ਸ਼ੇਕ ਮਿਲਦਾ?
ਆਪਣੇ ਕੋਲ ਵੀਰ ਜੀ ਜੂਸ ਸ਼ੇਕ ਮਿਲਦਾ ਜੀ, ਬਨਾਨਾ ਸ਼ੇਕ, ਮੈਂਗੋ ਸ਼ੇਕ, ਪਪੀਤਾ shake, strawberry shake, butterscotch, Oreo shake.
ਵਾਹ ਜੀ ਵਾਹ।
ਕੌਫੀ ਤੇ ਮਿਕਸ ਜੂਸ।
ਕਿਆ ਬਾਤ ਹੈ ਜੀ। ਤੁਸੀਂ ਸੁਣ ਰਹੇ ਹੋ ਜੀ, ਬਾਈ ਹੋਰਾਂ ਕੋਲ ਕਾਫੀ ਪ੍ਰਕਾਰ ਦੇ ਜੂਸ ਤੇ ਸ਼ੇਕ ਮਿਲ ਰਹੇ ਆ। ਤੇ ਬਾਈ ਜੀ, ਆਪਾਂ ਨੂੰ ਜੂਸ ਤਾਜ਼ੇ ਮਿਲਦੇ ਆ ਜੀ?
ਬਿਲਕੁਲ ਤਾਜ਼ੇ ਤਿਆਰ ਕੀਤੇ ਜਾਂਦੇ ਨੇ ਤੇ ਤਾਜ਼ਾ ਫਰੂਟ ਕੱਟ ਕੇ ਤਾਜ਼ਾ ਹੀ ਬਣਾਇਆ ਜਾਂਦਾ ਹੈ।
ਹਾਂਜੀ, ਉਹ ਦੇਖ ਰਿਹਾ ਜੀ। ਹਾਂਜੀ ਵੀਰ ਜੀ, ਆਪਾਂ ਹੁਣ ਕਿਹੜਾ ਸ਼ੇਕ ਤਿਆਰ ਕਰ ਰਹੇ ਹਾਂ?
ਹੁਣ ਵੀਰ ਜੀ ਆਪਾਂ ਬਣਾ ਰਹੇ ਹਾਂ ਜੀ ਮੈਂਗੋ ਸ਼ੇਕ। ਭੁੱਲਰ ਸਾਹਿਬ ਸਾਡੇ ਆਏ ਨੇ, ਉਹਨਾਂ ਨੂੰ ਪੁੱਛ ਸਕਦੇ ਹੋ ਵੀ ਆਪਣੇ ਇੱਥੇ ਸ਼ੇਕ ਕਿੱਦਾਂ ਦਾ ਮਿਲਦਾ।
ਹਾਂਜੀ ਵੀਰ ਜੀ, ਤੁਸੀਂ ਇਹਨਾਂ ਕੋਲੋਂ ਕਦੋਂ ਤੋਂ ਸ਼ੇਕ ਪੀ ਰਹੇ ਹੋ?
ਆਪਾਂ ਨੂੰ ਜੀ 2.5-3 ਸਾਲ ਹੋ ਗਏ ਇਹਨਾਂ ਕੋਲੋਂ ਸ਼ੇਕ ਪੀਂਦੇ ਨੂੰ।
ਅੱਛਾ ਜੀ, ਤੇ ਇਹ ਸ਼ੇਕ ਆਪਾਂ ਨੂੰ ਬਿਲਕੁਲ ਤਾਜ਼ਾ ਤੇ ਫਰੈਸ਼ ਮਿਲਦਾ ਜੀ?
ਹਾਂਜੀ, ਹਾਂਜੀ।
ਚਲੋ ਵੀਰ ਜੀ ਮੈਂਗੋ ਸ਼ੇਕ ਤਿਆਰ ਕਰ ਰਹੇ ਆ। ਆਹ ਦੇਖੋ ਜੀ, ਹੁਣ ਚੀਨੀ ਐਡ ਕਰ ਲਈ ਇਹਨਾਂ ਨੇ ਵਿੱਚ। ਹੁਣ ਥੋੜ੍ਹੀ ਬਰਫ਼ ਐਡ ਕਰਨਗੇ। ਆਹ ਵੇਖੋ ਜੀ, ਦੁੱਧ ਪਾ ਕੇ ਵੀਰ ਜੀ ਹੋਰਾਂ ਨੇ ਮਿਕਸੀ ਤਿਆਰ ਕਰ ਲਈ ਤੇ ਜੂਸ ਤਿਆਰ ਹੋ ਰਿਹਾ ਆਪਣਾ। ਆਹ ਦੇਖੋ ਜੀ, ਗਲਾਸਾਂ ਵਿੱਚ ਸ਼ੇਕ ਤਿਆਰ ਹੋ ਕੇ ਪੈ ਗਿਆ। ਹੁਣ ਵੀਰ ਜੀ, ਇਸ ਵਿੱਚ ਕੀ ਪਾਓਗੇ? ਚੈਰੀ ਬੂਰਾ।
ਗਰੀ ਬੂਰਾ।
ਗਰੀ ਬੂਰਾ। ਉਸ ਤੋਂ ਬਾਅਦ ਫਿਰ ਚੈਰੀ। ਕਾਜੂ ਟੋਟਾ। ਵਾਹ ਜੀ ਵਾਹ, ਕਿਆ ਬਾਤ ਹੈ। ਬਾਈ ਜੀ ਤਾਂ ਨਿਆਰਾ ਬਣਾਈ ਫਿਰਦੇ ਆ। ਲਓ ਜੀ, ਸ਼ੇਕ ਪੂਰਾ ਬਣ ਕੇ ਤਿਆਰ ਹੋ ਗਿਆ। ਸਟ੍ਰਾਬੇਰੀ ਪੈ ਰਹੀ ਹੈ ਜੀ, ਥੋੜ੍ਹਾ ਜਿਹਾ ਸਮਾਨ ਹਾਲੇ ਰਹਿ ਗਿਆ ਸੀ ਵਿੱਚ ਪਾਉਣ ਵਾਲਾ। ਵਾਹ ਜੀ ਵਾਹ, ਕਿਆ ਬਾਤ ਹੈ। ਇਹ ਸ਼ੇਕ ਬਣ ਕੇ ਆਪਣਾ ਤਿਆਰ ਹੋ। ਬਾਈ ਹੋਰਾਂ ਕੋਲ ਹਰ ਫਰੂਟ ਤੇ ਜੂਸ ਤਾਜ਼ਾ ਮਿਲਦਾ। ਆਹ ਦੇਖੋ, ਤੁਹਾਨੂੰ ਨਿਗਾਹ ਮਰਵਾ ਦਿੰਦੇ ਆ। ਬਹੁਤ ਹੀ ਫਰੈਸ਼ ਫਰੂਟ ਮਿਲੇਗਾ ਇਹਨਾਂ ਕੋਲ ਤੇ ਫਰੈਸ਼ ਫਰੂਟਾਂ ਦਾ ਜੂਸ ਤੇ ਸ਼ੇਕ ਤਿਆਰ ਮਿਲੇਗਾ। ਦੋਸਤੋ, ਜੋ ਤੁਸੀਂ ਜਦੋਂ ਵੀ ਮੰਡੀ ਵਿੱਚ ਗੇੜਾ ਲਾਓ ਜਾਂ ਇੱਥੋਂ ਲੰਘੋ ਤੇ ਬਾਈ ਹੋਰਾਂ ਕੋਲ ਜੂਸ ਜ਼ਰੂਰ ਪੀ ਕੇ ਜਾਇਓ ਤੇ ਸੇਵਾ ਦਾ ਮੌਕਾ ਜ਼ਰੂਰ ਦਿਓ ਬਾਈ ਹੋਰਾਂ ਨੂੰ। Thank you, ਧੰਨਵਾਦ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਨੂੰ subscriber ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ।